ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਘਰ ਦੇ ਵਿੱਚ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਡਿਲੀਸ਼ੀਅਸ ਆਲੂ ਬੈਂਗਣ ਦੀ ਸਬਜ਼ੀ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਬਹੁਤ ਘੱਟ ਮਸਾਲਿਆਂ ਦੇ ਨਾਲ ਬਣਾਵਾਂਗੇ। ਇਸ ਦੇ ਲਈ ਮੈਂ ਹਾਫ ਕੇਜੀ ਛੋਟੇ ਵਾਲੇ ਬੈਂਗਣ ਲਏ ਆ ਤੇ ਇਹਨਾਂ ਨੂੰ ਆਪਾਂ ਪਹਿਲਾਂ ਵਾਸ਼ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਕੱਟ ਕਰ ਲਾਂਗੇ ਤੇ ਇੱਕ ਬੈਂਗਣ ਦੇ ਆਪਾਂ ਚਾਰ ਹੀ ਪਾਰਟ ਜਿਹੜੇ ਆ ਉਹ ਕੱਟ ਕਰਨੇ ਆ। ਇਹਨੂੰ ਬਹੁਤ ਜ਼ਿਆਦਾ ਬਰੀਕ ਕੱਟ ਨਹੀਂ ਕਰਨਾਗਾ, ਨਹੀਂ ਤਾਂ ਇਹ ਸਬਜ਼ੀ ਬਹੁਤ ਮੈਸ਼ੀ ਹੋ ਜਾਊਗੀ। ਤੇ ਕੱਟ ਕਰਕੇ ਨਾਲ ਦੀ ਨਾਲ ਹੀ ਆਪਾਂ ਪਾਣੀ 'ਚ ਰੱਖ ਦੇਣਾ, ਕਿਉਂਕਿ ਥੋੜੀ ਦੇਰ ਪਏ ਰਹਿਣ ਦਾ ਇਹ ਬੈਂਗਣ ਜਿਹੜੇ ਆ ਉਹ ਕਾਲੇ ਹੋ ਜਾਂਦੇ ਆ। ਸਾਰੇ ਬੈਂਗਣ ਆਪਾਂ ਕੱਟ ਲਏ ਇਸੇ ਤਰੀਕੇ ਦੇ ਨਾਲ। ਹੁਣ ਆਪਾਂ ਆਲੂ ਵੀ ਕੱਟ ਕੇ ਪਾਣੀ ਦੇ ਵਿੱਚ ਰੱਖ ਦਿਆਂਗੇ। ਇੱਥੇ ਮੈਂ ਚਾਰ ਮੀਡੀਅਮ ਸਾਈਜ਼ ਦੇ ਆਲੂ ਲਏ ਆ ਤੇ ਆਲੂ ਵੀ ਅਸੀਂ ਬਹੁਤ ਬਰੀਕ ਜਿਹੜੇ ਆ ਉਹ ਨਹੀਂ ਕਰਨੇਗੇ। ਇੱਕ ਆਲੂ ਦੇ 3 ਤੋਂ 4 ਪਾਰਟ ਹੀ ਕਰਨੇ ਅੱਗੇ ਤੁਸੀਂ ਹਾਫ ਕੱਟ ਕਰਨ ਦੇ ਬਾਅਦ। ਟੋਟਲ ਜਾਣੀ ਦੀ 8 ਪੀਸ ਇਹਦੇ ਆਪਾਂ ਕੱਟ ਕਰਾਂਗੇ ਤੇ ਇਹਨਾਂ ਨੂੰ ਵੀ ਅਸੀਂ ਪਾਣੀ ਦੇ ਵਿੱਚ ਰੱਖ ਦਿਆਂਗੇ। ਤਿੰਨ ਪਿਆਜ਼, ਦੋ ਟਮਾਟਰ ਲਏ ਆ, ਇਹਨਾਂ ਨੂੰ ਵੀ ਅਸੀਂ ਬਰੀਕ ਚੌਪ ਕਰ ਲੈਣਾ ਵਾ। ਇਹ ਸਾਰੇ ਕੰਮ ਤੁਸੀਂ ਨਾਲ ਦੀ ਨਾਲ ਹੀ ਕਰ ਦੇਣੇ ਆ। ਤੇ ਪਹਿਲਾਂ ਸਬਜ਼ੀ ਨੂੰ ਕੱਟ ਕਰਕੇ ਰੱਖ ਲਾਂਗੇ, ਉਸ ਤੋਂ ਬਾਅਦ ਸਬਜ਼ੀ ਜਿਹੜੀ ਆ ਉਹ 10 ਮਿੰਟ ਦੇ ਵਿੱਚ ਬਣ ਕੇ ਰੈਡੀ ਹੋ ਜਾਂਦੀ ਆ। ਤੇ ਇਹਨੂੰ ਵੀ ਆਪਾਂ ਸਾਰੇ ਪਿਆਜ਼ ਜਿਹੜੇ ਆ ਇਸ ਤਰ੍ਹਾਂ ਬਰੀਕ ਚੌਪ ਕਰ ਲਏ ਆ, ਨਾਲ ਹੀ ਅਸੀਂ ਟਮਾਟਰ ਵੀ ਚੌਪ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ ਦੇ ਵਿੱਚ ਇਹਦੀ ਪਿਊਰੀ ਵੀ ਬਣਾ ਸਕਦੇ ਹੋ, ਪਰ ਚੌਪ ਕੀਤੇ ਹੋਏ ਟਮਾਟਰ ਦੇ ਜਿਹੜੇ ਚੰਕਸ ਆ ਸੁੱਕੀ ਸਬਜ਼ੀ ਦੇ ਵਿੱਚ ਬਹੁਤ ਵਧੀਆ ਲੱਗਦੇ ਆ। ਜੇਕਰ ਗ੍ਰੇਵੀ ਵਾਲੀ ਬਣਾਉਣੀ ਚਾਹੁੰਦੇ ਹੋ ਤਾਂ ਤੁਸੀਂ ਟਮਾਟਰ ਦੀ ਪਿਊਰੀ ਬਣਾਓ, ਸੁੱਕੀ ਸਬਜ਼ੀ ਦੇ ਵਿੱਚ ਥੋੜ੍ਹੀਆਂ ਜਿਹੀਆਂ ਖੜਵੀਆਂ ਚੀਜ਼ਾਂ ਰੱਖੋ। ਤੇ ਕੜਾਈ ਦੇ ਵਿੱਚ ਸਰੋਂ ਦਾ ਤੇਲ ਲਿਆ, ਤੇਲ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਜਿਹੜੇ ਬੈਂਗਣ ਅਸੀਂ ਪਾਣੀ ਦੇ ਵਿੱਚ ਰੱਖੇ ਸੀ ਉਹ ਐਡ ਕਰ ਦਿਆਂਗੇ। ਤੇ ਪਹਿਲਾਂ ਤੁਸੀਂ ਗੈਸ ਦੀ ਫਲੇਮ ਨੂੰ ਹਾਈ ਰੱਖਣਾ ਹੈ। ਜਿਵੇਂ ਹੀ ਸਾਡੇ ਜਿਹੜੇ ਬੈਂਗਣ ਆ ਉਹ ਗਰਮ ਹੋ ਜਾਂਦੇ ਆ ਤਾਂ ਗੈਸ ਦੀ ਫਲੇਮ ਨੂੰ ਤੁਸੀਂ ਲੋ ਕਰ ਦਿਓ। ਇਸ ਤਰ੍ਹਾਂ ਕੀ ਹੁੰਦਾ ਹੈ ਕਿ ਤੁਹਾਡੀ ਸਬਜ਼ੀ ਜਿਹੜੀ ਆ ਉਹ ਬਹੁਤ ਵਧੀਆ ਬਣਦੀ ਹੈ। ਬਿਲਕੁਲ ਥੋੜੀ ਜਿਹੀ ਲਾਲ ਮਿਰਚ ਪਾਊਡਰ, ਹਲਦੀ ਤੇ ਨਮਕ ਇਸ ਦੇ ਵਿੱਚ ਐਡ ਕਰ ਦਿਆਂਗੇ ਤਾਂ ਕਿ ਸਬਜ਼ੀ ਦੇ ਵਿੱਚ ਸਾਡੀ ਦੇ ਕਲਰ ਬਹੁਤ ਵਧੀਆ ਆਵੇ। ਇਸ ਤਰ੍ਹਾਂ ਕੀ ਹੁੰਦਾ ਹੈ ਕਿ ਜੇਕਰ ਅਸੀਂ ਇਕੱਲੇ ਫਰਾਈ ਕਰਾਂਗੇ, ਨਮਕ ਦੇ ਨਾਲ ਫਰਾਈ ਕਰਾਂਗੇ ਤਾਂ ਸਬਜ਼ੀ ਦੇ ਵਿੱਚ ਕਲਰ ਵਧੀਆ ਨਹੀਂ ਆਉਂਦਾਗਾ। ਤੇ ਥੋੜੇ ਜਿਹੇ ਮਸਾਲੇ ਐਡ ਕਰਨ ਨਾਲ ਇਹ ਬੜੀ ਜਲਦੀ ਕੁੱਕ ਹੋ ਜਾਂਦੇ ਆ। 2-3 ਮਿੰਟ ਲਈ ਮੈਂ ਇਸੇ ਤਰ੍ਹਾਂ ਹੀ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਇਹਨਾਂ ਨੂੰ ਭੁੰਨਿਆ। ਫਿਰ ਆਪਾਂ ਸਲੋ ਫਲੇਮ ਦੇ ਉੱਪਰ 2 ਮਿੰਟ ਲਈ ਇਹਨਾਂ ਨੂੰ ਢੱਕ ਕੇ ਰੱਖ ਦਿੱਤਾ, ਕਵਰ ਕਰਕੇ ਰੱਖ ਦਿੱਤਾ। ਤੇ ਤੁਸੀਂ ਦੇਖ ਸਕਦੇ ਹੋ ਬੈਂਗਣ ਬਿਲਕੁਲ ਸੌਫਟ ਹੋ ਗਏ ਆ। ਜੇਕਰ ਅਸੀਂ ਇਸ ਨੂੰ ਹੋਰ ਪਕਾਵਾਂਗੇ ਤਾਂ ਇਹ ਮੈਸ਼ੀ ਹੋ ਜਾਣਗੇ। ਇਸ ਸਟੇਜ ਤੇ ਆਪਾਂ ਇਹਨਾਂ ਨੂੰ ਇੱਕ ਪਲੇਟ 'ਚ ਕੱਢ ਲਵਾਂਗੇ। ਸੇਮ ਕੜਾਈ ਦੇ ਵਿੱਚ ਥੋੜਾ ਜਿਹਾ ਤੇਲ ਹੋਰ ਐਡ ਕੀਤਾ ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜੀਰਾ ਪਾ ਦਿੱਤਾ। ਫਿਰ ਇਹਦੇ ਵਿੱਚ ਲਸਣ ਦੀਆਂ ਤਿੰਨ ਕੁ ਕਲੀਆਂ ਜਿਹੜੀਆਂ ਉਹ ਮੈਂ ਬਰੀਕ ਕੱਟ ਕੇ ਐਡ ਕੀਤੀਆਂ। ਲਸਣ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਭੁੰਨਣਾਗਾ ਕਿਉਂਕਿ ਗਰਮੀ ਦਾ ਮੌਸਮ ਆ ਗਿਆ ਵਾ।
ਫਿਰ ਆਪਾਂ ਇਸ ਦੇ ਵਿੱਚ ਕੱਟਿਆ ਹੋਇਆ ਪਿਆਜ਼ ਜਿਹੜਾ ਹੈ ਉਹ ਐਡ ਕਰ ਦਿਆਂਗੇ। ਪਿਆਜ਼ ਨੂੰ ਵੀ 2 ਤੋਂ 3 ਮਿੰਟ ਲਈ ਸੌਫਟ ਕਰ ਲੈਣਾ ਵਾ। ਥੋੜਾ ਸੌਫਟ ਹੋਣ ਤੇ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰ ਦਿੱਤੀਆਂ, 2-3 ਲੰਬੀਆਂ ਲੰਬੀਆਂ ਕੱਟ ਕੇ। ਹਰੀ ਮਿਰਚ ਦਾ ਟੇਸਟ ਸੁੱਕੀ ਸਬਜ਼ੀ ਦੇ ਵਿੱਚ ਬਹੁਤ ਵਧੀਆ ਆਉਂਦਾ ਤੇ ਇਸ ਤਰ੍ਹਾਂ ਮੋਟੀ ਮੋਟੀ ਕੱਟ ਕੇ ਤੁਸੀਂ ਇਸ ਨੂੰ ਐਡ ਕਰ ਦਿਓ। ਤੇ ਥੋੜਾ ਸੌਫਟ ਵੀ ਹੋ ਗਿਆ ਪਿਆਜ਼ ਸਾਡਾ। ਹੁਣ ਆਪਾਂ ਇਸ ਦੇ ਵਿੱਚ ਆਲੂ ਐਡ ਕਰ ਦਿਆਂਗੇ ਤੇ ਆਲੂ ਤੇ ਪਿਆਜ਼ ਨੂੰ ਹੁਣ ਆਪਾਂ ਇਕੱਠੇ ਪਕਾਵਾਂਗੇ ਲੋ ਟੂ ਮੀਡੀਅਮ ਫਲੇਮ ਦੇ ਉੱਪਰ। ਇਹਨੂੰ ਆਪਾਂ ਪਹਿਲਾਂ ਓਪਨ ਹੀ ਪਕਾਵਾਂਗੇ 2 ਮਿੰਟ ਲਈ, ਫਿਰ 2 ਮਿੰਟ ਲਈ ਇਹਨੂੰ ਆਪਾਂ ਕਵਰ ਕਰਕੇ ਪਕਾਵਾਂਗੇ। ਪਰ ਕਿਉਂਕਿ ਇਕੱਲੇ ਆਲੂ ਆ, ਇਸ ਦੇ ਵਿੱਚ ਵੀ ਅਸੀਂ ਸੇਮ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਹਲਦੀ ਜਿਹੜੀ ਆ ਉਹ ਐਡ ਕਰ ਦਿਆਂਗੇ। ਮਸਾਲਿਆਂ ਦਾ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ ਜਿਹੜੇ ਆ ਉਹ ਐਡ ਕਰ ਰਹੇ ਆ ਤੇ ਅੱਗੇ ਜਦੋਂ ਆਪਾਂ ਪੂਰੇ ਮਸਾਲੇ ਐਡ ਕਰਾਂਗੇ ਤਾਂ ਉਦੋਂ ਤੁਸੀਂ ਉਹਦੀ ਕੁਆਂਟੀਟੀ ਥੋੜ੍ਹੀ ਜਿਹੀ ਘੱਟ ਰੱਖਣੀ ਆ। ਹੁਣ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਲਾਂਗੇ ਤੇ ਪਿਆਜ਼ ਨੂੰ ਆਲੂਆਂ ਦੇ ਨਾਲ ਪੱਕਣ ਦੇਣਾ ਵਾ। 2 ਮਿੰਟ ਲਈ ਇਹਨੂੰ ਆਪਾਂ ਕਵਰ ਕਰਕੇ ਰੱਖ ਦਿਆਂਗੇ। ਬਹੁਤ ਜ਼ਿਆਦਾ ਨਹੀਂ ਪਕਾਉਣਾਗਾ, 2 ਮਿੰਟ ਬਾਅਦ ਤੁਸੀਂ ਚੈੱਕ ਕਰਦੇ ਰਹਿਣਾ ਕਿਉਂਕਿ ਸੁੱਕੀ ਸਬਜ਼ੀ ਆ, ਇੱਦਾਂ ਨਹੀਂ ਹੈ ਕਿ ਤੁਸੀਂ ਜ਼ਿਆਦਾ ਟਾਈਮ ਇਹਨੂੰ ਰੱਖ ਦਿਓ ਤਾਂ ਇਹ ਥੱਲੇ ਵੀ ਲੱਗ ਸਕਦੀ ਆ। ਫਿਰ ਆਪਾਂ ਇਸ ਦੇ ਵਿੱਚ ਸਾਰੇ ਮਸਾਲੇ ਜਿਹੜੇ ਆ ਉਹ ਐਡ ਕਰ ਦੇਣੇ ਆ। ਲਾਲ ਮਿਰਚ ਪਾਊਡਰ ਹੈ, ਹਲਦੀ ਪਾਊਡਰ ਹੈ, ਧਨੀਆ ਪਾਊਡਰ ਥੋੜ੍ਹਾ ਜਿਹਾ ਜ਼ਿਆਦਾ ਪਾਉਣਾ ਵਾ ਤੇ ਜੀਰਾ ਪਾਊਡਰ ਆ। ਬਸ ਬੇਸਿਕ ਮਸਾਲੇ ਜਿਹੜੇ ਅਸੀਂ ਹਰ ਸਬਜ਼ੀ ਦੇ ਵਿੱਚ ਪਾਉਂਦੇ ਆ ਉਹ ਐਡ ਕਰ ਦਿਆਂਗੇ। ਤੇ ਨਾਲ ਹੀ ਇਹਦੇ ਵਿੱਚ ਅੱਧਾ ਚਮਚ ਦੇ ਕਰੀਬ ਮੈਂ ਸੌਂਫ ਐਡ ਕੀਤੀ ਆ। ਸੌਂਫ ਦਾ ਟੇਸਟ ਇਸ ਸਬਜ਼ੀ ਦੇ ਵਿੱਚ ਬਹੁਤ ਵਧੀਆ ਆਉਂਦਾ। 1 ਚਮਚ ਦੇ ਕਰੀਬ ਅਦਰਕ ਦਾ ਪੇਸਟ ਇਸ ਦੇ ਵਿੱਚ ਐਡ ਕੀਤਾ ਵਾ ਤੇ ਇਹਨੂੰ ਕਵਰ ਕਰਕੇ 2-3 ਮਿੰਟ ਲਈ ਪਕਾ ਲਿਆ। ਪਿਆਜ਼ ਸਾਡਾ ਸੌਫਟ ਹੋ ਗਿਆ ਬਿਲਕੁਲ। ਪਿਆਜ਼ ਜਦੋਂ ਬਣ ਗਿਆ ਤਾਂ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦੇਣਾ ਵਾ। ਜਦੋਂ ਤੁਸੀਂ ਟਮਾਟਰ ਐਡ ਕਰ ਦੇਣਾ ਹੈ ਤਾਂ ਸਬਜ਼ੀ ਦੇ ਵਿੱਚ ਟੇਸਟ ਦੇ ਅਕੋਰਡਿੰਗਲੀ ਨਮਕ ਵੀ ਤੁਸੀਂ ਐਡ ਕਰ ਦੇਣਾ ਵਾ ਤੇ ਇਹਨੂੰ ਆਪਾਂ ਕਵਰ ਕਰਕੇ 2 ਮਿੰਟ ਲਈ ਪਕਾ ਲਾਂਗੇ। ਤੁਸੀਂ ਦੇਖ ਸਕਦੇ ਹੋ ਪਿਆਜ਼ ਪਹਿਲਾਂ ਨਾਲੋਂ ਤਾਂ ਸੌਫਟ ਹੋ ਗਿਆ ਹੈ, ਬਟ ਹਜੇ ਥੋੜਾ ਜਿਹਾ ਕੱਚਾਪਨ ਹੈਗਾ ਹੈ, ਯਾਨੀ ਦੀ ਪੂਰਾ ਸੌਫਟ ਨਹੀਂ ਹੋਇਆ ਦਾ। ਇਹਨੂੰ ਆਪਾਂ ਕਵਰ ਕਰਕੇ ਫੇਰ 2 ਮਿੰਟ ਲਈ ਹੋਰ ਪਕਾ ਲੈਣਾ ਵਾ। ਪਰ ਨਾਲ ਹੀ ਮੈਂ ਇੱਥੇ ਕਸੂਰੀ ਮੇਥੀ ਵੀ ਐਡ ਕਰ ਰਹੀ ਹਾਂ। ਇਹਦੇ ਨਾਲ ਕੀ ਹੁੰਦਾ ਹੈ ਕਿ ਕਸੂਰੀ ਮੇਥੀ ਸਬਜ਼ੀ ਸਾਡੀ ਬਣਨ ਵਾਲੀ ਹੈ, 5-7 ਮਿੰਟ ਦਾ ਟਾਈਮ ਹੋਰ ਲੱਗੂਗਾ, ਤਾਂ ਕਰਕੇ ਮੈਂ ਕਸੂਰੀ ਮੇਥੀ ਇੱਥੇ ਹੀ ਐਡ ਕਰ ਦਿੱਤੀ ਆ। ਤਾਂ ਸਬਜ਼ੀ ਦੇ ਵਿੱਚ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ। ਸੁੱਕੀ ਸਬਜ਼ੀ ਦੇ ਵਿੱਚ ਕਸੂਰੀ ਮੇਥੀ ਜਦੋਂ ਅਸੀਂ ਉੱਪਰ ਦੀ ਅਲੱਗ ਤੋਂ ਪਾਉਂਦੇ ਹਾਂ ਤਾਂ ਉਹ ਬਿਲਕੁਲ ਉਹਦਾ ਟੇਸਟ ਵੱਖਰਾ ਹੋ ਜਾਂਦਾ। ਫਿਰ ਇਹਨੂੰ ਆਪਾਂ ਕਵਰ ਕਰਕੇ 2 ਮਿੰਟ ਲਈ ਹੋਰ ਪਕਾਇਆ ਤੇ ਬਿਲਕੁਲ ਸਬਜ਼ੀ ਸਾਡੀ ਜਿਹੜੀ ਆ ਉਹ ਬਣ ਗਈ ਆ। ਜਾਣੀ ਦੀ ਆਲੂ ਜਿਹੜੇ ਆ ਉਹ ਸਾਡੇ ਤਕਰੀਬਨ ਬਣ ਗਏ ਆ, 95% ਆਲੂ ਸਾਡੇ ਬਣ ਗਏ ਆ। ਗ੍ਰੇਵੀ ਸਾਡੀ ਪ੍ਰੋਪਰ ਸੈੱਟ ਹੋ ਗਈ ਆ। ਤਾਂ ਆਪਾਂ ਇਹਦੇ ਵਿੱਚ ਬੈਂਗਣ ਜਿਹੜੇ ਫਰਾਈ ਕਰਕੇ ਰੱਖੇ ਸੀ ਉਹ ਐਡ ਕਰ ਦਿਆਂਗੇ। ਅਸੀਂ ਇਸ ਨੂੰ ਜ਼ਿਆਦਾ ਮਿਕਸ ਨਹੀਂ ਕਰਨਾਗਾ ਕਿਉਂਕਿ ਇਹਦੇ ਨਾਲ ਕੀ ਹੁੰਦਾ ਕਿ ਜਦੋਂ ਆਲੂ ਸੌਫਟ ਹੋ ਜਾਂਦੇ ਆ ਤਾਂ ਉਹ ਮੈਸ਼ੀ ਹੋਣਾ ਸਟਾਰਟ ਹੁੰਦੇ ਆ, ਤਾਂ ਸਾਨੂੰ ਇਸ ਸਬਜ਼ੀ ਦੇ ਵਿੱਚ ਆਲੂ ਜਿਹੜੇ ਆ ਉਹ ਥੋੜੇ ਜਿਹੇ ਪ੍ਰੋਪਰ ਦਿਖਣੇ ਚਾਹੀਦੇ ਆ।
ਤਾਂ ਇਹਨੂੰ ਆਪਾਂ ਕਵਰ ਕਰ ਦਿਆਂਗੇ। ਜਦੋਂ ਬੈਂਗਣ ਪਾਉਣੇ ਆ, 2 ਮਿੰਟ ਲਈ ਫੇਰ ਪਕਾਵਾਂਗੇ ਤੇ ਸਬਜ਼ੀ ਸਾਡੀ ਜਿਹੜੀ ਆ ਉਹ ਬਿਲਕੁਲ ਰੈਡੀ ਆ। ਇਸ ਸਟੇਜ ਤੇ ਤੁਸੀਂ ਆਲੂ ਚੈੱਕ ਕਰਨਾ ਬਿਲਕੁਲ ਨਾ ਭੁੱਲਣਾ ਕਿ ਆਲੂ ਜਿਹੜੇ ਆ ਉਹ ਬਣੇ ਆ ਕਿ ਹਜੇ ਕੱਚੇ ਆ। ਤਾਂ ਇਸ ਤਰ੍ਹਾਂ ਤੁਸੀਂ ਕੜਛੀ ਦੇ ਨਾਲ, ਚਮਚ ਦੇ ਨਾਲ ਇਹਨੂੰ ਚੈੱਕ ਕਰ ਸਕਦੇ ਹੋ। ਆਲੂ ਸਾਡੇ ਬਣ ਗਏ ਆ। ਹੁਣ ਆਪਾਂ 2 ਮਿੰਟ ਲਈ ਇਹਨੂੰ ਕਵਰ ਕਰ ਦਿਆਂਗੇ, ਇਦਾਂ ਹੀ ਪਈ ਰਹਿਣ ਦਿਆਂਗੇ। ਥੋੜਾ ਜਿਹਾ ਜਿਹੜਾ ਸੇਕ ਲੱਗੂਗਾ, ਕੜਾਈ ਗਰਮ ਹੁੰਦੀ ਆ ਤਾਂ ਉਹਦੇ ਸੇਕ ਨਾਲ ਹੀ ਸਬਜ਼ੀ ਜਿਹੜੀ ਆ ਉਹ ਪ੍ਰੋਪਰ ਸੈੱਟ ਹੋ ਜਾਂਦੀ ਆ। ਤਾਂ 5-7 ਮਿੰਟ ਜਾਂ 10 ਮਿੰਟ ਲਈ ਤੁਸੀਂ ਰੱਖ ਦਿਓ ਇਹਨੂੰ ਇਸੇ ਤਰ੍ਹਾਂ ਹੀ। ਸਬਜ਼ੀ ਸਾਡੀ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਹੁਣ ਮੈਂ ਇਹਨੂੰ ਇੱਕ ਕੌਲੀ ਦੇ ਵਿੱਚ ਸਰਵ ਕਰ ਲਿਆ ਵਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਡਿਲੀਸ਼ੀਅਸ ਆਲੂ ਬੈਂਗਣ ਦੀ ਸਬਜ਼ੀ ਬਣੀ ਆ। ਇੱਕ ਵਾਰ ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਨਾ, ਇਹ ਬਹੁਤ ਟੇਸਟੀ ਬਣਦੀ ਹੈ। ਬਹੁਤ ਹੀ ਘੱਟ ਮਸਾਲੇ ਆਪਾਂ ਯੂਜ਼ ਕੀਤੇ ਇਸ ਸਬਜ਼ੀ ਨੂੰ ਬਣਾਉਣ ਦੇ ਲਈ। ਤੁਸੀਂ ਇਸ ਨੂੰ ਵਾਰ-ਵਾਰ ਬਣਾਉਣਾ ਪਸੰਦ ਕਰੋਗੇ। ਰੋਟੀ ਨਾਲ, ਪਰੌਂਠੇ ਨਾਲ ਬਹੁਤ ਹੀ ਟੇਸਟੀ ਲੱਗਦੀ। ਹਰ ਕੋਈ ਤੁਹਾਡੀ ਤਾਰੀਫ ਕਰੇਗਾ ਇਸ ਸਬਜ਼ੀ ਨੂੰ ਖਾਣ ਦੇ ਬਾਅਦ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.